ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦਾ ਇਤਿਹਾਸਕ ਨਗਰ, ਇਤਿਹਾਸਕ ਕਸਬਾ ਪਿੰਡ ਭਾਈ ਰੂਪਾ। ਔਰ ਅੱਜ ਭਾਈ ਰੂਪਾ ਦੇ ਵਿੱਚ ਸਾਡਾ ਆਉਣ ਦਾ ਮਕਸਦ ਇਹ ਹੈ ਕਿ ਕਈ ਵਾਰ ਅਸੀਂ ਸਿਆਸਤ ਦੇ ਵਿੱਚ ਜਿਹੜਾ ਅੱਜ ਦਾ ਦੌਰ ਹੈ, ਅੱਜ ਦੀ ਜਿਹੜੀ ਸਿਆਸਤ ਹੈ, ਇਹਦਾ ਪੱਧਰ ਜਿਹੜਾ ਦਿਨੋਂ ਦਿਨ ਇੰਨਾ ਕੁ ਗਿਰਦਾ ਜਾ ਰਿਹਾ ਹੈ ਕਿ ਇੱਕ ਇਨਸਾਨ ਦੀ ਨਿੱਜੀ ਜ਼ਿੰਦਗੀ ਤੱਕ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਤੁਹਾਨੂੰ ਯਾਦ ਹੋਵੇਗਾ, ਪਿਛਲੇ ਦਿਨੀ ਭਾਈ ਰੂਪਾ ਦੇ ਵਿੱਚ ਨਗਰ ਪੰਚਾਇਤ ਦੇ ਕੁਝ ਕੌਂਸਲਰਾਂ ਨੇ ਸਵਾਲ ਉਠਾਏ, Real Fact News ਨੇ ਪੂਰੀ ਕਵਰੇਜ ਕੀਤੀ। ਉਸ ਤੋਂ ਬਾਅਦ ਉਹਨਾਂ ਸਵਾਲਾਂ ਦਾ ਸਾਰਾ ਜਵਾਬ ਲੈਣ ਲਈ ਆਮ ਆਦਮੀ ਪਾਰਟੀ ਦੇ ਪਿੰਡ ਭਾਈ ਰੂਪਾ ਦੇ ਜਿਹੜੇ ਆਗੂ ਜੱਸਾ ਸਿੰਘ ਜੀ ਭਾਈ ਰੂਪਾ ਔਰ ਉਹਨਾਂ ਦੀ ਤਮਾਮ ਟੀਮ ਸਾਰੀ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਔਰ ਇਹ ਗੱਲ ਉਸ ਤੋਂ ਬਾਅਦ ਹੌਲੀ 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 ਹੁਣ ਇਹ ਫੇਰ ਇੱਕ ਵਾਰ ਮੁੱਦਾ ਗਰਮ ਹੋ ਗਿਆ। ਕਾਰਨ ਕੀ ਹੈ ਮੁੱਦਾ ਗਰਮ ਹੋਣ ਦਾ? ਮੇਰੇ ਨਾਲ ਇਸ ਵਕਤ ਜੱਸਾ ਸਿੰਘ ਜੀ ਸੰਧੂ, ਪਿੰਡ ਭਾਈ ਰੂਪਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ। ਜੱਸੇ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ।
ਵੈਸੇ ਉਮੀਦ ਨਹੀਂ ਕੀਤੀ ਸੀ ਕਿ ਆਪਾਂ ਇਹੋ ਜਿਹੇ ਹਾਲਾਤ 'ਚ ਮਿਲਾਂਗੇ, ਕਿਉਂਕਿ ਤੁਹਾਡੇ ਨਾਲ ਗੱਲਬਾਤ ਕਰਨ ਦਾ ਤਾਂ ਸੀਗਾ, ਪਰ ਇਹ ਨਹੀਂ ਪਤਾ ਸੀਗਾ ਕਿ ਹਾਲਾਤ ਇਹੋ ਜਿਹੇ ਹੋਣਗੇ। ਮੈਂ ਪਹਿਲਾਂ ਜਾਣਨਾ ਚਾਹੁੰਦਾ ਕਿ ਆਪਾਂ ਪਿੱਛੇ ਇੱਕ ਤੁਹਾਡੇ ਪਿੰਡ ਦਾ ਇੱਕ ਮਸਲਾ, ਕਾਉਂਸਲਰਾਂ ਦੀ ਜਿਹੜੀ ਪੱਖ ਸੀਗਾ, ਕੁਝ ਗਿਲੇ ਸ਼ਿਕਵੇ ਸੀ, ਉਹ ਰੱਖੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਆਪਣਾ ਪੱਖ ਰੱਖਿਆ।
ਬਿਲਕੁਲ ਜੀ।
ਹੁਣ ਉਸ ਤੋਂ ਬਾਅਦ ਕੀ ਮੁੱਦਾ ਆ ਗਿਆ ਕਿ ਤੁਸੀਂ ਜਿਹੜਾ ਸਾਈਬਰ ਸੈੱਲ 'ਚ ਜਾ ਕੇ ਤੁਹਾਡੇ ਵੱਲੋਂ ਬਕਾਇਦਾ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਤੇ ਜਿਹੜਾ ਪਰਚਾ ਕਰਵਾਇਆ ਜਾਂਦਾ ਹੈ। ਕੌਣ ਉਹ ਸ਼ਖਸ ਹੈ ਜਿਹਦੇ ਨਾਲ ਹੁਣ ਵਿਵਾਦ ਖੜਾ ਹੋਇਆ ਹੈ? ਕੀ ਵਿਵਾਦ ਹੈ?
ਇਹ ਬਾਈ ਜੀ ਦੇਖੋ, ਤੁਸੀਂ ਪਹਿਲੇ ਦਿਨ ਤੋਂ ਹੀ, ਜਿੱਦੇ ਆਪਣੀ ਪਹਿਲੀ ਮੁਲਾਕਾਤ ਹੋਈ ਆ, ਉਸ ਦਿਨ ਵੀ ਮੈਂ 35-40 ਬੰਦਿਆਂ ਦੇ ਵਿੱਚ ਜਾ ਕੇ ਇਹੀ ਗੱਲ ਕਹੀ ਸੀ ਵੀ ਸੱਚ ਦਾ ਸੱਚ ਹੋਣਾ ਚਾਹੀਦਾ, ਝੂਠ ਦਾ ਝੂਠ ਹੋਣਾ ਚਾਹੀਦਾ। ਲੇਕਿਨ ਉਹ ਬੰਦੇ ਉੱਥੋਂ ਭੱਜੇ ਭੱਜੇ, ਜੇ ਝੂਠੇ ਤਾਂ ਹੀ ਭੱਜੇ। ਉਸ ਤੋਂ ਬਾਅਦ ਤੁਸੀਂ ਮੇਰਾ ਉਹਨਾਂ ਦਾ ਪੱਖ ਪਾਇਆ, ਮੇਰਾ ਪੱਖ ਪਾਇਆ, ਉਹਦੇ ਵਿੱਚੋਂ ਕੀ ਸੱਚਾਈ ਨਿਕਲੀ ਉਹ ਲੋਕਾਂ ਨੇ ਵੀ ਦੱਸਤਾ, ਦੇਖ ਲਿਆ, ਸੁਣ ਲਿਆ, ਕਮੈਂਟ ਵੀ ਦੇਖ ਲਿਆ ਲੋਕਾਂ ਨੇ, ਤੇ ਆਪਾਂ ਨੂੰ ਰਿਸਪੌਂਸ ਵੀ ਮਿਲਿਆ ਉਹਦਾ।
ਉਹ ਜਨਤਾ ਦੀ ਕਚਹਿਰੀ 'ਚ
ਜਨਤਾ ਦੀ ਕਚਹਿਰੀ 'ਚ ਰੱਖਤਾ। ਤੇ ਆਪਾਂ ਇਹ ਚੈਲੰਜ ਵੀ ਕੀਤਾ ਵੀ ਸਾਹਮਣੇ ਆ ਕੇ ਕਰੋ ਜੇ ਕੋਈ ਵਿਕਾਸ ਪੱਧਰ ਗੱਲਾਂ ਕਰਨੀਆਂ। ਹੁਣ ਕੀ ਹੋਇਆ ਕਿ ਇੱਥੋਂ ਗਿਰ ਗਏ। ਉਸ ਦਿਨ ਤੋਂ ਬਾਅਦ ਮੈਨੂੰ ਇੱਕ ਸ਼ਾਮ ਨੂੰ ਕਾਲ ਆਉਂਦੀ ਆ ਧਮਕੀ ਭਰੀ।
ਇਹ ਉਸੇ ਸ਼ਾਮ?
ਉਸੇ ਸ਼ਾਮ ਜਿਸ ਦਿਨ ਤੁਸੀਂ ਵੀਡੀਓ ਚਲਾਈ ਆ,
ਜਿਸ ਦਿਨ ਆਪਣੀ ਵੀਡੀਓ ਔਨ ਏਅਰ ਹੁੰਦੀ ਹੈ Real Fact.
ਬਿਲਕੁਲ।
ਓਕੇ।
ਉਸ ਦਿਨ ਆਇਆ ਮੈਨੂੰ ਫੋਨ, ਕਹਿੰਦੇ ਵੀ ਇਸ ਤੋਂ ਬਾਅਦ ਹੁਣ ਆਪਣੀ ਲੜਾਈ ਹੋਊਗੀ, ਤੂੰ ਕਿੱਥੇ ਮਿਲੇਗਾ ਸਾਨੂੰ? ਮੈਂ ਕਿਹਾ ਜੀ
ਅੱਛਾ, ਤੁਹਾਨੂੰ ਫੋਨ ਆਉਂਦਾ?
ਮੈਨੂੰ ਫੋਨ ਆਇਆ, ਕਹਿੰਦਾ ਕਿੱਥੇ ਮਿਲੇਗਾ ਤੂੰ? ਮੈਂ ਕਿਹਾ ਵੀ ਮੈਂ ਘਰੇ ਆ, ਦੱਸੋ ਕਿੱਥੇ ਆਵਾਂ, ਮੈਂ ਆਉਂਦਾ ਗਾ। ਚਲੋ ਠੀਕ ਆ, ਬਾਅਦ ਦੇ ਵਿੱਚ ਕੋਈ ਨਹੀਂ ਦੇਖਾਂਗੇ ਤੈਨੂੰ।
ਫੋਨ ਕਰਨ ਵਾਲਾ ਕੌਣ ਸੀ? ਉਹੀ ਦੂਸਰੀ ਧਿਰ?
ਬਸ ਉਹੀ ਧਿਰਾਂ ਜਿਹੜਾ ਪਹਿਲਾਂ ਉਲਝਦੀਆਂ ਸੀ।
ਤੁਸੀਂ ਨਾਮ ਰੱਖਣਾ ਚਾਹੁੰਦੇ ਆ, ਨਾਮ ਲੈਣਾ ਚਾਹੋਗੇ?
ਬਸ ਹੁਣ ਰਲੇ ਮਿਲੇ ਆ ਜੀ, ਤੁਹਾਨੂੰ ਸਾਰਾ ਕੁਝ ਹੀ ਦੱਸਦਾ।
ਹੂੰ।
ਜਦੋਂ ਉਸ ਤੋਂ ਬਾਅਦ ਸਵੇਰੇ ਮੈਨੂੰ ਇੱਕ ਕਾਲ ਆਉਂਦੀ ਹੈ ਫਿਰ।
ਅੱਛਾ।
ਜਦੋਂ ਉਹਨਾਂ ਨੇ ਦੇਖਿਆ ਲੜਾਈ ਵਾਲਾ ਮਸਲੇ ਤੇ ਮੈਂ ਚੈਲੰਜ ਐਕਸੈਪਟ ਕੀਤਾ ਵੀ ਮੈਂ ਆਉਂਗਾ ਜਿੱਥੇ ਤੁਸੀਂ ਬੁਲਾਓਗੇ, ਮੈਨੂੰ ਕੋਈ ਚੱਕਰ ਨਹੀਂ। ਫਿਰ ਮੈਨੂੰ ਸਵੇਰੇ ਇੱਕ ਕਾਲ ਆਉਂਦੀ ਆ ਵੀ ਕਾਕਾ ਤੇਰੀਆਂ ਨਾ ਬਹੁਤ ਕੁਝ ਸਾਡੇ ਕੋਲ ਪਿਆ ਸੀ, ਤੇਰਾ ਨੈਟ ਤੇ ਚਲਾਵਾਂਗੇ।
ਅੱਛਾ।
ਤੇ ਨਹੀਂ ਤਾਂ ਤੂੰ ਪਿੱਛੇ ਹਟ ਜਾ ਇਹ ਕੰਮ ਤੋਂ। ਮੈਂ ਕਿਹਾ ਜੀ ਦੇਖੋ, ਮੈਂ ਕੋਈ ਐਡਾ ਸਮਾਜ ਸੇਵੀ ਵੀ ਨਹੀਂ ਤੇ ਜਾਂ ਕੁਛ ਵੀ ਨਹੀਂ, ਮੈਂ ਸ਼ੁਰੂਆਤ ਕੀਤੀ ਆ। ਹੁਣ ਵੀ ਮੇਰਾ ਮਨ ਦੇ ਵਿੱਚ ਹੈਗਾ ਕੋਈ ਜਜ਼ਬਾ ਮੇਰਾ ਵੀ ਮੈਂ ਪਿੰਡ ਲਈ ਚੰਗਾ ਕੁਛ ਕਰਕੇ ਦਿਖਾਵਾਂ, ਕਿਉਂਕਿ ਮੈਂ ਪਹਿਲਾਂ ਆਪਦੇ ਘਰ ਲਈ ਕੀਤਾ। ਮੈਂ ਆਪਦੇ ਘਰ ਤੋਂ ਸ਼ੁਰੂ ਕੀਤੀ ਆ। ਅੱਜ ਮੇਰਾ ਭਰਾ ਖੁਸ਼ ਆ, ਮੇਰੀ ਦਾਦੀ, ਸਾਰੇ ਖੁਸ਼ ਆ। ਠੀਕ ਆ, ਸਾਡਾ ਫੈਮਿਲੀ ਮੈਟਰ ਬਹੁਤ ਵਧੀਆ ਚੱਲ ਰਿਹਾ। ਸ਼ੁਰੂਆਤ ਘਰ ਤੋਂ ਲੈ ਕੇ ਮੇਰੀ ਹੁਣ ਸੋਚ ਆ ਮੈਂ ਪਿੰਡ ਨੂੰ ਵਧੀਆ ਕਰਨਾ ਚਾਹੁੰਦਾ। ਉਹਦੇ ਲਈ ਮੈਨੂੰ ਤੜਕੇ ਇੱਕ ਕਾਲ ਆਈ, ਕਾਕਾ ਤੇਰਾ ਬਹੁਤ ਕੁਝ ਪਿਆ ਸੀ, ਤੇਰਾ ਚੈਨਲ ਤੇ ਚਲਾ ਦਾਂਗੇ, ਆਹ ਕਰ ਦਾਂਗੇ, ਜੋ ਕਰ ਦਾਂਗੇ। ਮੈਂ ਕਿਹਾ ਜੀ ਜੋ ਹੈਗਾ ਤੁਸੀਂ ਚਲਾਓ, ਮੈਂ ਕਿਹੜਾ ਗੁਰੂ ਘਰਾਂ ਦੇ ਵਿੱਚ ਫੜਿਆ ਗਿਆ ਤੁਹਾਡੇ ਵਾਂਗੂ। ਕਿਉਂਕਿ ਇਹ ਜਿਹੜੇ ਮੈਨੂੰ ਧਮਕੀ ਦਿੰਦੇ ਆ, ਉਹਨਾਂ ਦਾ ਜਿਹੜਾ ਪਿਛੋਕੜ ਸੀ, ਉਹਨਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਗਲਤ ਕੰਮ ਕਰਦੇ ਫੜੇ ਗਏ। ਤੁਸੀਂ ਪਿੰਡ ਦੇ ਵਿੱਚ ਤੁਸੀਂ ਸੁਣ ਪੁੱਛ ਲਿਓ।
ਮਤਲਬ ਤੁਹਾਨੂੰ ਧਮਕਾਉਣ ਦੀ
ਹਾਂ, ਪਰ ਮੈਂ ਕਹਿੰਦਾ ਵੀ ਸੱਚ ਦੇ ਮੂਹਰੇ ਮੈਂ ਦਬਣਾ ਨਹੀਂ ਚਾਹੁੰਦਾ, ਜੋ ਮਰਜ਼ੀ ਕਰ ਲੈਣ, ਮੈਂ ਨਹੀਂ ਦਬਦਾ ਸੱਚ ਤੇ। ਕਿਉਂ ਇਨਸਾਨ ਆ, ਇਨਸਾਨ ਗਲਤੀ ਦਾ ਪੁਤਲਾ। ਮੈਂ ਨਹੀਂ ਕਹਿੰਦਾ ਮੈਂ ਬੜਾ ਚੰਗਾ ਹੈਗਾ। ਮੈਂ ਜੋ ਹੈਗਾ ਲੋਕਾਂ ਸਾਹਮਣੇ ਹੈ। ਮੈਂ ਦੋ ਰੂਪ ਕਦੇ ਨਹੀਂ ਕਰਦਾ ਵੀ ਮੈਂ ਕਹਾਂ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ, ਜਿਹੋ ਜਿਹਾ ਹੈਗਾ ਸ਼ਰੇਆਮ। ਠੀਕ ਆ। ਉਸ ਤੋਂ ਬਾਅਦ ਮੈਨੂੰ ਕਹਿੰਦੇ ਤੇਰੇ ਫਾਇਦੇ ਲਈ ਆ, ਤੇਰਾ ਬਹੁਤ ਕੁਝ ਹੋਊਗਾ। ਮੈਂ ਕਿਹਾ ਯਾਰ ਤੁਸੀਂ ਜੋ ਕਰਨਾ ਕਰ ਦੋ, ਜਨਤੇ ਕਰ ਦਿਓ।
ਮਤਲਬ ਉਹ ਤੁਹਾਨੂੰ ਚੁੱਪ ਕਰਾਉਣਾ ਚਾਹੁੰਦੇ ਸੀ?
ਚੁੱਪ ਕਰਾਉਣਾ ਬਸ ਪਿੰਡ ਲੈਵਲ ਤੇ।
ਅੱਛਾ।
ਮੈਨੂੰ ਇਹ ਵੀ ਗੱਲ ਕਹੀ ਗਈ ਵੀ ਜਿਹੜੀ ਆਮ ਆਦਮੀ ਦੀ ਟੀਮ ਆ ਉਹਨੂੰ ਅਸੀਂ ਦਬਾ ਲਈ, ਤੂੰ ਸਾਡੇ ਤੋਂ ਪਾਸੇ ਹੋ ਜਾ, ਤੂੰ ਅਕਾਲੀ ਦਲ ਦੇ ਵਿੱਚੋਂ ਨਵਾਂ ਗਿਆ ਹੈਗਾ, ਤੂੰ ਪਾਸੇ ਹੋ ਜਾ ਨਾ ਤੂੰ, ਕਿਉਂਕਿ ਸਾਰੇ ਰਾਜ ਮੇਰੇ ਕੋਲੇ ਸੀ ਬਈ ਉਹਨਾਂ ਦੇ।
ਤੁਸੀਂ Real Fact News ਦੇ ਉੱਪਰ ਜਿਹੜੀ ਇੰਟਰਵਿਊ ਦਿੱਤੀ, ਤੁਹਾਡੇ ਕਹਿਣ ਦਾ ਭਾਵ ਕਿ ਉਹ ਜੋ ਤੁਸੀਂ ਗੱਲਾਂ ਬਾਤਾਂ Real Fact News ਤੇ ਕਹੀਆਂ, ਉਹ ਕਾਰਨ ਸੀਗੀਆਂ ਉਹਨਾਂ ਦੀ ਨਾਰਾਜ਼ਗੀ ਦਾ?
ਬਿਲਕੁਲ, ਬਈ ਉਦੋਂ ਪਹਿਲਾਂ ਅੱਜ ਤੱਕ ਮੈਂ 6 ਮਹੀਨੇ ਹੋ ਗਏ ਬਲਕਾਰ ਸਿੰਘ ਐਮਐਲਏ ਦੇ ਨਾਲ ਤੁਰਦੇ ਨੂੰ, ਉਸ ਦਿਨ ਤੋਂ ਹੀ ਕਿਉਂ ਮੈਂ ਵਿਵਾਦ ਦੇ ਵਿੱਚ ਆਇਆ? ਕਿਉਂਕਿ ਮੈਂ ਸੱਚ ਬੋਲਤਾ। ਮੈਂ ਕਹਿੰਦਾ ਵੀ ਪਿੰਡ ਲੈਵਲ ਤੇ ਮੈਂ ਪਿੰਡ ਨਾਲ ਕਿਸੇ ਨਾਲ ਗੱਦਾਰੀ ਕੀਤੀ ਆ।
ਜਦੋਂ ਉਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਮਤਲਬ ਤੁਹਾਨੂੰ ਇਹ ਕਾਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹਾਂ, ਬਿਲਕੁਲ ਜੀ ਹਾਂ। ਫਿਰ ਜਦੋਂ ਮੈਂ ਇਸ ਗੱਲ ਤੇ ਆਇਆ, ਫਿਰ ਮੇਰੇ ਕੋਲ ਸ਼ਾਮ ਨੂੰ ਘਰੇ ਵੀ ਆਏ, ਮੈਨੂੰ ਰਾਜਨੀਤੀ ਸਿਖਾਉਣ ਵੀ ਆਏ ਵੀ ਰਾਜਨੀਤੀ ਐ ਹੁੰਦੀ ਆ। ਮੈਂ ਕਿਹਾ ਬਾਈ ਜੀ ਮੈਂ ਇਹ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਮੈਂ ਤਾਂ ਜਿਹੇ ਜਿਹਾ ਹੈਗਾ ਮੈਂ ਉਹੋ ਜਿਹਾ ਚੱਲਣਾ, ਚਾਹੇ ਮੈਨੂੰ ਕੋਈ ਚੰਗਾ ਕਹੇ ਤੇ ਚਾਹੇ ਕੋਈ ਕਹੇ ਮਾੜਾ।
ਮਾੜਾ।
ਠੀਕ ਹੈ, ਮੈਨੂੰ ਕੋਈ ਉਹ ਨਹੀਂ, ਉਹ ਪਰਮਾਤਮਾ ਦਿੰਦਾ। ਆਪਾਂ ਲੋਕਾਂ ਦੇ ਵਿੱਚ ਤਾਂ ਦੋਗਲੇ ਬਣ ਜਾਂਗੇ, ਉਹ ਰੱਬ ਮੂਹਰੇ ਤਾਂ ਨਹੀਂ ਬਣ ਸਕਦੇ ਨਾ। ਮੈਂ ਕੋਈ ਨਾ ਹੀ ਮੈਂ ਕਹਾਂ ਮੈਂ ਬਾਹਲਾ ਚੰਗਾ ਤੇ ਨਾ ਹੀ ਮੈਂ ਕਹਾਂ ਬਾਹਲਾ ਮਾੜਾ, ਜਿਹੋ ਜਿਹਾ ਹੈਗਾ ਉਹ ਪਰਮਾਤਮਾ ਨੇ ਸਾਹ ਦਿੱਤਾ ਤੇ ਉਹਨੇ ਸੋਚ ਦਿੱਤੀ ਆ, ਜਿੱਧਰ ਨੇ ਲੈ ਕੇ ਜਾਣਾ ਉਹਨੇ ਮੈਨੂੰ ਕੰਨ ਫੜ ਕੇ ਲੈ ਜਾਣਾ।
ਲੈ
ਮੈਂ ਉਧਰ ਨੂੰ ਤੁਰਦਾ ਜਿੱਧਰੋਂ ਮੈਨੂੰ ਮੇਰਾ ਵਾਹਿਗੁਰੂ ਕਹਿੰਦਾ ਵੀ ਚੱਲ ਇੱਧਰ।
ਚਾਹੇ ਉਹ ਚੰਗਾ ਹੋਵੇ ਤੇ ਚਾਹੇ ਹੋਵੇ ਮਾੜਾ, ਮੈਨੂੰ ਪਰਵਾਹ ਨਹੀਂ।
ਜੀ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ, ਬਹੁਤ ਧਮਕੀਆਂ ਆਈਆਂ, ਐਂ ਕਰਨਾ ਜਿਉਂ ਕਰਨਾ। ਫਿਰ ਮੈਨੂੰ ਨਾ ਇਹਨੇ ਇੰਨਾ ਗਿਰ ਗਏ, ਫੋਟੋ ਦਿਖਾ ਕੇ, ਮੇਰੀ ਵਾਈਫ ਦੀ ਫੋਟੋ ਆ ਜਿਹੜੀ ਚੱਲ ਰਹੀ ਆ ਅੱਜ ਕੱਲ੍ਹ, ਇਹਨਾਂ ਨੇ ਬਣਾਈ ਆ ਵੀ ਇਹ ਬਲਕਾਰ ਸਿੰਘ ਸਿੱਧੂ ਦਾ ਜਿਹੜਾ ਖਾਸ ਬੰਦਾ, ਇਹ ਅਯਾਸ਼ੀ ਕਰਦਾ।
ਅੱਛਾ।
ਹਾਂਜੀ, ਇੱਕ ਫੋਟੋ ਤਾਂ ਐਡਿਟ ਕੀਤੀ ਗਈ, ਇੱਕ ਮੇਰੀ ਵਾਈਫ ਦੀ ਫੇਸਬੁੱਕ ਤੇ ਮੇਰੀ ਫੋਟੋ ਪਈ ਆ।
ਤੁਹਾਡੀ ਆਪਣੀ ਪਤਨੀ ਦੇ ਨਾਲ ਫੋਟੋ ਉਹ ਸੋਸ਼ਲ ਮੀਡੀਆ ਦੇ ਉੱਪਰ,
ਫੋਟੋ ਸੋਸ਼ਲ ਮੀਡੀਆ ਦੇ ਵਿੱਚ ਮੰਨ ਲਓ ਮੇਰੀ ਵਾਈਫ ਨੂੰ ਗਰਲਫ੍ਰੈਂਡ ਬਣਾ ਕੇ ਇਹਨਾਂ ਨੇ ਪੇਸ਼ ਕੀਤਾ ਲੋਕਾਂ 'ਚ, ਮੰਨ ਵਰਤਿਆ ਗਿਆ।
ਮਤਲਬ ਅਯਾਸ਼ੀ ਸ਼ਬਦ ਵਰਤਿਆ ਗਿਆ।
ਹਾਂਜੀ।
ਅੱਛਾ, ਇਹ ਜਿਹੜਾ ਇਹ ਕਾਰਨਾਮਾ ਹੈ, ਇਹ ਕਿਹਨੇ ਕੀਤਾ?
ਉਸ ਤੋਂ ਬਾਅਦ ਮੈਨੂੰ ਕੁਝ
ਮਤਲਬ ਕਿਹਦੀ ਆਈਡੀ ਤੋਂ ਇਹ ਹੋਇਆ?
ਇਹ ਬਾਈ ਜੀ, ਇਹ ਦੇਖੋ, ਮੈਂ ਨਹੀਂ ਕਹਿੰਦਾ, ਮੇਰਾ ਹੁਣ ਜਿਹੜਾ ਇਹ ਚੱਲ ਰਿਹਾ, ਮੈਂ ਮੰਨ ਲਓ ਐਪਲੀਕੇਸ਼ਨ ਦਿੱਤੀ ਹੈ ਖਿਲਾਫ ਕਿਸੇ ਦੇ, ਉਹ ਮੈਂ ਰਾਮਪੁਰੇ ਤੋਂ ਮੇਰੇ ਕੋਲ ਸ਼ੋਅ ਹੋਇਆ, ਮੈਂ ਉਹ ਤੋਂ ਸ਼ੁਰੂਆਤ ਕੀਤੀ ਆ। ਆਪੇ ਉਹ ਜਵਾਬ ਦੇਣਗੇ ਵੀ ਭਾਈ ਤੂੰ ਕਿੱਥੋਂ ਆਈ ਆ, ਕਿੱਥੇ ਆਈ ਆ, ਆਪੇ ਤਹਿ ਤੱਕ ਜਾਣਾ, ਇਹ ਪੁਲਿਸ ਦਾ ਕੰਮ ਆ। ਮੈਨੂੰ ਵਿਸ਼ਵਾਸ ਆ ਵੀ ਇਹ ਮੇਰਾ ਜ਼ਰੂਰ ਸੁਣਵਾਈ ਹੋਊਗੀ। ਪਰ ਹੁਣ ਮੈਂ ਜੇ ਕਹਾਂ ਕਿ ਰਾਮਪੁਰੇ ਮੇਰੀ ਕੋਈ ਨਿੱਜੀ ਰੰਜਿਸ਼ ਤਾਂ ਹੈ ਨਹੀਂ ਸੀ, ਨਾ ਹੀ ਮੈਂ ਕਿਸੇ ਨੂੰ ਕੋਈ ਜਾਣਦਾ ਹੈਗਾ। ਇੱਕ ਸ਼ੁਰੂਆਤ ਤਾਂ ਪਿੰਡ ਤੋਂ ਹੀ ਹੋਈ ਆ,
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ ਪਿੰਡ ਤੋਂ ਹੀ ਕਰਵਾਇਆ?
ਪਿੰਡ ਤੋਂ ਹੋਈ ਹੈ, ਬਿਲਕੁਲ ਬਿਲਕੁਲ ਹਾਂ। ਪਰ ਮੈਨੂੰ ਇਹ ਸੋਚ ਨਹੀਂ ਸੀ ਵੀ ਦਬਾਉਣ ਲਈ ਕਿਸੇ ਨੂੰ ਇੰਨਾ ਘਟੀਆ ਕਿ ਹੱਦਾਂ ਕਿ ਵਾਈਫ ਦੇ ਕਮਰਿਆਂ ਤੱਕ ਪਹੁੰਚ ਜਾਂਦੇ ਆ।
ਇਹ ਜਿਹੜੀ ਫੋਟੋ ਹੈ, ਇਹ ਕਦੋਂ, ਕਿਸ ਦਿਨ ਵਾਇਰਲ?
ਇਹ 2018 ਦੀ ਮੇਰੀ WhatsApp ਤੇ ਫੋਟੋ ਲੱਗੀ ਹੋਈ ਸੀ ਪਹਿਲਾਂ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਥੋਂ।
ਪਰ ਹੁਣ ਉਹਨਾਂ ਵੱਲੋਂ ਕਦੋਂ ਵਾਇਰਲ ਕੀਤੀ ਗਈ ਹੈ?
ਇਹ ਮੇਰੇ ਕੋਲ ਕੱਲ ਸ਼ੋਅ ਹੋਈ ਹੈ ਜੀ, ਕੱਲ ਸ਼ੋਅ ਹੋਈ ਹੈ।
ਤੁਹਾਡੇ ਕੋਲ ਕੱਲ ਸ਼ੁਰੂ ਹੋਈ। ਇਸ ਤੋਂ ਬਿਨਾ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਇੱਕ ਕਿਸੇ ਹੋਰ ਲੜਕੀ ਨਾਲ ਵੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਐਡਿਟਡ ਹੈ,
ਹਾਂਜੀ ਬਿਲਕੁਲ, ਤੁਸੀਂ ਦੇਖ ਲਿਓ ਤਾਂ ਸੇਮ ਪਤਾ ਲੱਗਦਾ ਮੇਰਾ ਗਲ ਕੱਟ ਕੇ ਲਾਇਆ ਹੋਇਆ ਹੈ।
ਹੋਰ ਕਿਸੇ ਦੀ ਫੋਟੋ?
ਹਾਂਜੀ ਹਾਂ ਬਿਲਕੁਲ ਹਾਂਜੀ।
ਅੱਛਾ,
ਤੇ ਇੱਕ ਉਹਨਾਂ ਨੇ ਇੱਕ ਦੇਖੋ, ਇੱਕ ਉਹਨਾਂ ਨੇ ਆਡੀਓ ਚਲਾਈ ਆ,
ਇੱਕ ਲੜਕੀ ਦੀ ਆਡੀਓ, ਮੈਂ ਉਹੀ ਸਵਾਲ ਕਰਨਾ ਚਾਹੁੰਦਾ ਸੀ ਜਿਹੜਾ ਉਹਨਾਂ ਨੇ ਕਾਫੀ ਉਹ ਆਡੀਓ ਚੱਲ ਰਹੀ ਹੈ ਕਿ ਮੇਰੇ ਖਿਆਲ ਉਹ ਸਿੰਗਾਪੁਰ ਬੇਸਡ ਲੜਕੀ ਹੈ ਔਰ ਉਹ ਤੁਹਾਡੇ ਬਾਰੇ ਜਿਹੜਾ ਕਾਫੀ ਕੁਝ ਬੋਲ ਰਹੀ ਹੈ।
ਆਡੀਓ ਚਲਾਈ। ਹਾਂ ਹਾਂਜੀ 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 ਬਿਲਕੁਲ ਜੀ। ਹਾਂਜੀ ਉਹ ਬੋਲ
ਉਹ ਕੌਣ ਹੈ, ਉਹ ਲੜਕੀ ਕੌਣ ਹੈ ਤੇ ਜੋ ਗੱਲ ਕਰ ਰਹੀ ਹੈ, ਕੀ ਹਕੀਕਤ ਕੀ ਹੈ,
ਉਹ ਵੀ ਜੀ ਕਿਸੇ ਨਾ ਕਿਸੇ ਮੰਨ ਲਓ ਵਰਕ ਪਰਮਿਟ ਦੇ ਚੱਕਰ ਦੇ ਵਿੱਚ ਸਾਡੀ ਗੱਲਬਾਤ ਹੋਈ ਸੀ। ਮੇਰੇ ਰਿਲੇਟਿਵ ਦੋਸਤ ਕਾਫੀ ਸਿੰਗਾਪੁਰ ਆ। ਚਲੋ ਉਹਨਾਂ ਨੇ ਕਿਹਾ ਵੀ ਕੋਈ ਏਦਾਂ ਦਾ ਵੀਜ਼ਾ ਵੂਜ਼ੇ ਦੀ ਕੋਈ ਚੱਕਰ ਸੀਗਾ ਕਰਾਉਣ ਦਾ, ਤੇ ਉਹਨਾਂ ਨੂੰ ਕਿਹਾ ਵੀ ਅੱਜ ਉਹਨਾਂ ਨੂੰ ਪੈਸੇ ਭੇਜੇ, ਮੈਂ ਨਹੀਂ ਕਹਿੰਦਾ ਵੀ ਭੇਜੇ ਨੀ, ਪੈਸੇ ਭੇਜੇ। ਚਲੋ ਉਹਨਾਂ ਦਾ ਨਹੀਂ ਕੰਮ ਹੋਇਆ, ਪੈਸੇ ਕੁਛ ਮੇਰੇ ਕੋਲ ਆਏ, ਕੁਛ ਉਹਨਾਂ ਦੇ ਰਿਲੇਟਿਵ ਮੈਨੂੰ ਦੇ ਗਏ ਵੀ ਆਹ ਸਾਡਾ ਕੰਮ ਹੋਣਾ ਚਾਹੀਦਾ।
ਕਿਹਨੂੰ ਭੇਜੇ ਪੈਸੇ? ਜਿਹੜਾ ਵਰਕ ਪਰਮਿਟ ਕਿੱਥੋਂ ਦਾ ਲੈਣਾ ਚਾਹੁੰਦੇ?
ਸਿੰਗਾਪੁਰ ਦਾ ਹੀ ਸੀਗਾ ਉਧਰ ਸੀਗਾ।
ਸਿੰਗਾਪੁਰ ਦਾ।
ਮੈਨੂੰ ਨਹੀਂ, ਮੈਂ ਤਾਂ ਉਹਦੇ ਕਿਰਾਏ ਦੇ ਮਾਸੀ ਦੇ ਬੇਟੇ ਦਾ ਨੰਬਰ ਦਿੱਤਾ ਸੀ ਉਹਨਾਂ ਨੂੰ, ਤੇ ਉਹਨਾਂ ਨੇ ਮੈਨੂੰ ਕਹਿੰਦਾ ਸੀ ਵੀ ਤੇਰੇ ਕੋਲ ਪੈਸੇ ਪਹੁੰਚ ਜਾਣਗੇ, ਵੀ ਸਾਡਾ ਕੰਮ ਹੋ ਜਾਣਾ ਚਾਹੀਦਾ। ਉਹ ਜਿਸ ਤੋਂ ਬਾਅਦ ਚਲੋ ਨਹੀਂ ਕੰਮ ਹੋਇਆ ਤਾਂ ਆਪਾਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਪੈਸੇ ਸਾਡੇ ਕੋਲ ਸੇਫ ਪਿਆ ਤੇ ਲਿਆ ਸਕਦੇ ਹੋ। ਪਰ ਕਹਿੰਦੇ ਹੁੰਦੇ ਆ ਵੀ ਕਹਿੰਦੇ ਕਿਸਮਤ ਜਦੋਂ ਲੈ ਕੇ ਜਾਂਦੀ ਹੈ ਨਾ ਅੱਗੇ, ਤਾਂ ਤੁਹਾਨੂੰ ਪਹਿਲਾਂ ਗ੍ਰਾਫ ਬਹੁਤ ਸੜਦੇ ਆ। ਉਦੋਂ ਮੈਂ ਅਕਾਲੀ ਦਲ ਦੇ ਵਿੱਚ ਮਲੂਕਾ ਸਾਹਿਬ ਦੇ ਨਾਲ ਸੀ, ਤਾਂ ਉਦੋਂ ਕੁਝ ਕਾਂਗਰਸ ਦੇ ਵਿੱਚ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਮੈਨੂੰ ਕਹਿੰਦੇ ਵੀ ਆਪਾਂ ਬਦਨਾਮ ਹੀ ਕਰਨਾ। ਕੰਪਲੇਂਟ ਪਾਈ NRI ਥਾਣੇ ਦੇ ਵਿੱਚ। ਮੈਂ ਉਹਦੇ ਮੋਹਤਬਰ ਬੰਦੇ ਨਾਲ ਲੈ ਕੇ ਉੱਥੇ ਪਹੁੰਚਿਆ।
ਹਾਲਾਂਕਿ ਤੁਸੀਂ ਪੈਸੇ ਵਾਪਸ ਦੇਣ ਨੂੰ ਤਿਆਰ ਸੀ ਅੱਛਾ, ਫਿਰ ਵੀ ਕੰਪਲੇਂਟ ਪਾ ਦਿੱਤੀ।
ਫਿਰ ਵੀ ਕੰਪਲੇਂਟ ਪਾਈ। ਹਾਂ, ਤੁਸੀਂ ਦੇਖੋ ਨਾ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ 2020 ਦੀ।
ਜੀ।
ਆਹ ਚੈੱਕ ਡਿੱਗਿਆ ਜਿਹੜਾ ਆਪਾਂ ਉਹਨਾਂ ਨੂੰ ਸਿਕਿਉਰਿਟੀ ਵਾਸਤੇ ਦਿੱਤੇ ਸੀ ਵੀ ਤੁਹਾਡਾ ਕੰਮ ਨਾ ਹੋਇਆ ਤਾਂ ਵੀ ਆ ਤੁਹਾਡਾ।
ਅੱਛਾ, ਇਹ ਚੈੱਕ ਉਹਨਾਂ ਨੂੰ ਸਿਕਿਉਰਿਟੀ ਵਾਸਤੇ।
ਇਹ ਚੈੱਕ ਦਿੱਤੇ ਉਹਨਾਂ ਨੂੰ ਸਿਕਿਉਰਿਟੀ ਵਾਸਤੇ ਵੀ ਤੁਹਾਡੇ ਭਾਈ ਪੈਸੇ ਸੇਫ ਆ। ਤੇ ਉਸ ਤੋਂ ਬਾਅਦ ਉਹਨਾਂ ਨੇ NRI ਥਾਣੇ ਦੇ ਵਿੱਚ ਕੰਪਲੇਂਟ ਪਾਈ।
ਇਹ ਮਤਲਬ 50,000 ਦਾ ਇੱਕ 1.5 ਲੱਖ ਦਾ ਇੱਕ, ਮਤਲਬ 2 ਲੱਖ ਦੇ ਚੈੱਕ ਤੁਸੀਂ ਦੇ ਸਿਕਿਉਰਿਟੀ ਵਜੋਂ ਦਿੱਤੇ ਕਿ ਮੈਂ ਤੁਹਾਡੇ ਪੈਸੇ ਵਾਪਸ ਕਰੂੰਗਾ।
50,000 ਦਾ ਇੱਕ ਤੇ ਦਿੱਤੇ ਹੋਏ ਸੀ। ਦਿੱਤੇ ਹੋਏ ਸੀ। ਵਾਪਸ ਕਰੂੰਗਾ। ਹਾਂ।
ਮਤਲਬ ਤੁਸੀਂ ਉਹ ਤੇ ਵਚਨਬੱਧ ਸੀਗੇ।
ਸੀਗੇ। ਚਲੋ, ਜਦੋਂ ਕੀ ਹੋਇਆ, NRI ਥਾਣੇ ਦੇ ਵਿੱਚ ਮੈਨੂੰ ਬੁਲਾਇਆ ਗਿਆ, ਮੈਂ ਆਪਦੇ ਮੋਹਤਬਰ ਬੰਦੇ ਨਾਲ ਲੈ ਕੇ ਉੱਥੇ ਪਹੁੰਚਿਆ। ਸਾਡਾ ਸਮਝੌਤਾ ਹੋਇਆ, ਸਟਾਂਪ ਪਿਆ। ਜਿਹੜਾ ਉਹਨਾਂ ਦਾ ਮੋਹਤਬਰ ਸੱਜਣ ਉਹਨਾਂ ਬੰਨਿਓ ਆਇਆ ਸੀ, ਮਤਲਬ ਉਹਨਾਂ ਦਾ ਬ੍ਰਦਰ, ਉਹਨਾਂ ਦਾ ਨੰਬਰ ਹੈਗਾ ਜੀ, ਤੁਸੀਂ ਹੁਣ ਵੀ ਕਾਲ ਕਰਕੇ ਪੁੱਛ ਸਕਦੇ ਹੋ, 98725 32526। ਉਹ ਸੱਜਣ ਮੇਰੇ ਕੋਲ ਪਹੁੰਚਿਆ ਸੀ ਉੱਥੇ NRI ਥਾਣੇ ਵਿੱਚ, ਉਹਨੇ ਬਹਿ ਕੇ ਸਾਡੇ ਨਾਲ ਸਮਝੌਤਾ ਕੀਤਾ, ਪਾਵਰ ਆਫ ਅਟਾਰਨੀ ਲੈ ਕੇ ਸਾਥੋਂ ਪੈਸੇ ਲੈ ਕੇ ਗਿਆ।
ਇੱਕ ਮਿੰਟ, ਜਿਹੜੀ ਉਹ ਲੜਕੀ ਆਡੀਓ ਦੇ ਵਿੱਚ ਬੋਲ ਰਹੀ ਹੈ, ਉਸ ਲੜਕੀ ਦੇ ਪੱਖ ਤੋਂ ਜਿਹੜਾ ਬੰਦਾ ਕੋਈ ਵੀ ਤੁਹਾਡੇ ਨਾਲ ਰਾਜੀਨਾਮਾ ਹੋਇਆ?
ਹਾਂਜੀ। ਹਾਂਜੀ, ਬ੍ਰਦਰ ਆਇਆ ਸੀ। ਰਾਜੀਨਾਮਾ ਹੋਇਆ, ਬਿਲਕੁਲ ਆ ਪਿਆ।
ਉਹਨਾਂ ਦਾ ਫੋਨ ਨੰਬਰ ਕਿੰਨਾ ਦੱਸਿਆ ਤੁਸੀਂ?
98725 ਜੀ।
98725।
32526।
32 526।
526 ਜੀ। ਹਾਂਜੀ।
ਅੱਛਾ, ਕੀ ਨਾਮ ਸੀ ਇਹਨਾਂ ਦਾ?
ਇਹਨਾਂ ਦਾ ਬੁੱਧ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ?
ਇਹ ਫਾਜ਼ਿਲਕਾ ਸਾਈਡ ਹੈ ਜੀ, ਬੁੱਧ।
ਅੱਛਾ, ਬੁੱਧ ਸਿੰਘ।
ਹਾਂਜੀ।
ਇਹ ਉਹਨਾਂ ਦੇ ਰਿਪਰੈਜ਼ੈਂਟੇਟਿਵ ਬਣ ਕੇ ਤੁਹਾਨੂੰ ਮਿਲਦੇ ਆ, ਤੁਹਾਡੇ ਨਾਲ ਨਿਬੇੜਾ ਕਰਦੇ ਆ?
ਕਰਦੇ, ਬਿਲਕੁਲ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਕੀ ਰਾਜੀਨਾਮਾ ਹੁੰਦਾ ਹੈ?
ਰਾਜੀਨਾਮਾ ਵੀ ਚਲੋ ਜੋ ਤੁਹਾਡਾ ਪੈਸਾ ਆਇਆ ਭਾਈ, ਆ ਆਇਆ ਵਾ ਤੇ ਆ ਬਣਦਾ ਆਪਦਾ ਲਓ।
ਉਹ ਤੁਸੀਂ ਦੇ ਦਿੱਤਾ?
ਦਿੱਤਾ ਜੀ, ਹਾਂਜੀ।
ਕਿੰਨੇ ਪੈਸੇ?
ਉਹ ਆ ਦੇਖੋ, ਜਿੰਨਾ ਉਹਨਾਂ ਦਾ ਆਇਆ ਸੀਗਾ, ਕੁਛ ਕੁ ਕੁਛ ਪੈਸੇ ਗੂਗਲ ਪੇ ਕੀਤੇ ਆ, 99,000 ਰੁਪਏ ਕੈਸ਼ ਦਿੱਤਾ। ਜੋ ਵੀ ਕੁਛ ਲਿਖਿਆ ਵਾ, ਸਾਰਾ ਕੁਛ ਰਾਜੀਨਾਮੇ ਦੇ ਵਿੱਚ ਲਿਖਿਆ ਪਿਆ ਜੀ।
ਸੋ ਦਰਸ਼ਕੋ, ਜਿਹੜੀ ਇੱਕ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਲੜਕੀ ਨੇ ਦੋਸ਼ ਲਗਾਏ ਹੈ ਪੈਸਿਆਂ ਦੇ, ਉਸ ਸੰਬੰਧੀ ਜਿਹੜਾ ਇਹ ਰਾਜੀਨਾਮਾ ਹੋਇਆ ਹੈ, ਜਸਕਰਨ ਸਿੰਘ ਦੇ ਨਾਲ ਬੈਠ ਕੇ ਜਿਹੜਾ ਰਾਜੀਨਾਮਾ ਕਰ ਲਿਆ ਗਿਆ ਹੈ, ਜਿਸ ਦੇ ਵਿੱਚ ਜਸਕਰਨ ਸਿੰਘ ਨੇ ਆਪਣਾ ਇੱਕ ਟਰਾਲਾ ਲਿਫਟ ਵਾਲਾ ਸਮੇਤ ਬੈੱਡ, ਲੋਹਾ ਤੇ 1000 ਰੁਪਏ ਨਗਦ ਰਾਜਵਿੰਦਰ ਕੌਰ ਦੇ ਜੀਜੇ ਬੁੱਧ ਸਿੰਘ ਨੂੰ ਤੇ 99,000 ਰੁਪਏ ਦਿੱਤੇ।
ਕਿਉਂਕਿ ਹਾਂਜੀ, ਉਸ ਟਾਈਮ
ਅੱਛਾ, ਤੁਸੀਂ ਆਪਣਾ ਲਿਫਟ ਵਾਲਾ ਟਰਾਲਾ
ਬਾਈ ਜੀ, ਉਸ ਟਾਈਮ ਨਾ ਜਿਹੜੇ ਮੇਰੇ ਤੇ ਪਰਚੇ ਕਰਾਏ ਗਏ ਨਾ 2017 ਦੇ ਵਿੱਚ 307 ਦੇ, ਇੰਨਾ ਕਿ ਮੈਨੂੰ ਮੇਰਾ ਪੋਲਟਰੀ ਫਾਰਮ ਸੀ ਉਹ ਢਵਾਇਆ ਗਿਆ, ਬੰਦ ਕਰਾਇਆ ਗਿਆ।
ਮਤਲਬ ਫਾਈਨੈਂਸ਼ੀਅਲੀ ਤੁਹਾਨੂੰ
ਬਹੁਤ ਜ਼ਿਆਦਾ ਯਾਨੀ ਕਿ ਮੈਨੂੰ ਟੌਰਚਰ ਕੀਤਾ ਸੀ ਉਸ ਟਾਈਮ।
ਸੋ ਤੁਹਾਨੂੰ ਆਪਣਾ ਉਹ ਟਰਾਲਾ ਦੇਣਾ ਪਿਆ।
ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਮੈਂ ਜੋ ਕੁਝ ਹੈਗਾ ਮੇਰੇ ਕੋਲ ਲੈ ਲਓ, ਨਹੀਂ ਮੈਨੂੰ ਟਾਈਮ ਦੇ ਦਿਓ।
ਲੈ ਲਓ।
ਸਮਾਂ ਮਾੜਾ ਸੀ ਮੇਰਾ ਤੇ ਮੈਂ ਸਾਈਕਲ ਤੇ ਆ ਗਿਆ ਸੀ ਉਸ ਟਾਈਮ ਬਾਈ ਜੀ, ਮੁੱਕਰੇ ਨਹੀਂ।
ਮਤਲਬ ਤੁਸੀਂ ਮੁੱਕਰੇ ਨਹੀਂ, ਮੁੱਕਰੇ ਨਹੀਂ।
ਹਾਂ
ਅੱਛਾ, ਉਹਦੇ ਨਾਲ ਤੁਸੀਂ 99,000 ਰੁਪਇਆ ਵੀ ਜਿਹੜਾ ਰਾਜਵਿੰਦਰ ਵੱਲੋਂ ਦਿੱਤੇ ਹੋਏ ਅਕਾਊਂਟ ਨੰਬਰ ਦੇ ਵਿੱਚ, ਰਾਜਵਿੰਦਰ ਕੌਰ ਵੱਲੋਂ ਦਿੱਤੇ ਅਕਾਊਂਟ ਨੰਬਰ ਦੇ ਵਿੱਚ ਗੂਗਲ ਪੇ ਰਾਹੀਂ ਆਪਣੇ ਮੋਬਾਈਲ 98771, ਮੈਂ ਪੂਰਾ ਨੰਬਰ ਨਹੀਂ ਬੋਲੂੰਗਾ ਕਿਉਂਕਿ ਪ੍ਰਾਈਵੇਸੀ ਹੁੰਦੀ ਹੈ ਨਾ, ਇਹ ਤੁਹਾਡਾ ਨੰਬਰ ਹੈ, ਇਹਦੇ ਰਾਹੀਂ ਤੁਸੀਂ ਉਸ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ।
ਹਾਂਜੀ, ਹਾਂ, ਆਹ ਨੰਬਰ, ਹਾਂ ਹਾਂਜੀ ਹਾਂਜੀ ਬਿਲਕੁਲ ਕਰ ਦਿੱਤੇ ਜੀ। ਹਾਂ,
ਔਰ ਇਹਦੀ ਤਾਰੀਖ ਕਿੰਨੀ ਹੈ? 24/8/2020 ਨੂੰ ਇਹ ਮਾਮਲਾ ਇੱਥੇ ਨਿਬੜ ਜਾਂਦਾ।
2020 ਹਾਂਜੀ ਨਿਬੜ ਗਿਆ। ਦੇਖੋ ਇਹਦੇ ਤੇ ਕੀ ਲਿਖਿਆ ਵਾ, ਜਸਕਰਨ ਸਿੰਘ ਬੁੱਧ ਸਿੰਘ ਮੁਖਤਿਆਰ
ਬੁੱਧ ਸਿੰਘ ਮੁਖਤਿਆਰੇ ਨਾਮੇ ਵੱਲੋਂ ਰਾਜਵਿੰਦਰ, ਮਤਲਬ ਉਹਨਾਂ ਕੋਲ ਪਾਵਰ ਆਫ ਅਟਾਰਨੀ ਬੁੱਧ ਸਿੰਘ ਕੋਲ ਸੀਗੀ ਇਹ ਮਾਮਲੇ ਦੀ।
ਮੁਖਤਿਆਰ। ਹਾਂਜੀ, ਆਹ ਦੇਖੋ ਇਹ ਲਿਖਿਆ ਪੈਸੇ ਦਾ ਲੈਣ ਦੇਣ ਦੇ ਵਿੱਚ ਕੋਈ ਸੰਬੰਧੀ ਕੇਸ ਦਰਖਾਸਤ ਵਗੈਰਾ ਨਹੀਂ ਦੇਣਗੇ।
ਬਿਲਕੁਲ ਬਿਲਕੁਲ। ਸੋ ਇਹ ਮਾਮਲਾ ਜਿਹੜਾ ਜੋ ਸੋਸ਼ਲ ਮੀਡੀਆ ਤੇ ਜਿਹੜਾ ਜਸਕਰਨ ਸਿੰਘ ਜੱਸਾ ਸੰਧੂ ਇਹਨਾਂ ਬਾਰੇ ਇੱਕ ਲੜਕੀ ਆਡੀਓ ਦੇ ਵਿੱਚ ਬੋਲ ਰਹੀ ਹੈ ਔਰ ਉਸ ਸੰਬੰਧੀ ਜਿਹੜਾ ਜਸਕਰਨ ਸਿੰਘ ਦਾ ਪੱਖ ਇਹ ਹੈ, ਉਹਨਾਂ ਨੇ ਆ ਦੇਖੋ, ਮੈਂ ਦਰਸ਼ਕਾਂ ਨੂੰ ਚਾਹੂੰਗਾ ਇਹਦੀ ਮੈਂ ਫੋਟੋ ਵੀ ਅਲੱਗ ਤੋਂ ਫੋਟੋ ਵੀ ਅਸੀਂ ਨਾਲ ਪਾਵਾਂਗੇ।
ਹਾਂ
ਇਹ ਰਾਜੀਨਾਮਾ ਹੈ ਜਿਹੜਾ ਇਹ 24/8/2020 ਨੂੰ ਬੁੱਧ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਰਾਜੀਨਾਮਾ ਹੁੰਦਾ ਹੈ, ਜਿੱਥੇ ਜਿਹੜੇ ਉਹਨਾਂ ਦੇ ਪੈਸੇ ਆ ਉਹ ਤੁਹਾਡੇ ਮੁਤਾਬਕ ਦੇ ਦਿੱਤੇ ਜਾਂਦੇ ਆ ਨਾ, ਤੁਹਾਡੇ ਕੋਲ ਇਹ ਪ੍ਰੂਫ ਹੈ।
ਦਿੱਤੇ ਬਿਲਕੁਲ ਜੀ, ਬਿਲਕੁਲ ਜੀ।
ਔਰ
ਜੇ ਨਾ ਹੁੰਦਾ ਤਾਂ ਇਹ ਇਸ ਦੇ ਉੱਤੇ ਨਹੀਂ ਹੁੰਦਾ ਸੀਗਾ ਜੀ।
ਜੀ, ਸੋ ਇਹ ਤਾਂ ਰਹੀ ਉਹ
ਉਹਨਾਂ ਨੇ ਮੇਰੇ ਚੈੱਕ ਵਾਪਸ ਕੀਤੇ, ਬਾਅਦ ਆਪ ਚੈੱਕ ਉਹਨਾਂ ਕੋਲ ਸੀ, ਉਹਨਾਂ ਕੋਲ ਸੀਗੇ, ਇਹਨਾਂ ਨੇ ਵਾਪਸ ਕੀਤੇ ਮੇਰੇ ਕੋਲ।
ਇਹ ਚੈੱਕ ਉਹਨਾਂ ਕੋਲ ਸੀਗੇ ਜੀ। ਸੋ ਇਹ ਤਾਂ ਹੋ ਗਈ ਉਹ ਆਡੀਓ ਦੀ ਗੱਲ ਹਨਾ, ਇਹ ਤਾਂ ਮਤਲਬ ਤੁਹਾਡਾ ਪੱਖ ਆਡੀਓ ਤੇ ਹੋ ਗਿਆ।
ਆਡੀਓ ਵਾਲੀ। ਹਾਂਜੀ ਹਾਂਜੀ ਹਾਂਜੀ
ਹੁਣ ਗੱਲ ਕਰਦੇ ਹਾਂ ਕਿ ਜਿਹੜਾ ਜੋ ਕੁਝ ਵੀ ਹੋਇਆ ਹੈ, ਜਸਕਰਨ ਸਿੰਘ ਜੀ, ਤੁਸੀਂ ਕਿੰਨੇ ਸਮੇਂ ਤੋਂ ਜਿਹੜਾ ਆਪਣਾ ਸਮਾਜ ਸੇਵਾ ਦੇ ਵਿੱਚ ਜਾਂ ਲੋਕ ਸੇਵਾ 'ਚ ਲੱਗੇ?
ਹਾਂਜੀ। ਦੇਖੋ ਬਾਈ ਜੀ, ਮੈਂ ਤੁਹਾਨੂੰ ਐਵੇਂ ਝੂਠ ਬੋਲ ਦਿਆਂ, ਮੈਂ ਜਾਣੀ ਕਿ ਆਪਣੇ ਪਿੰਡ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਜਥੇਬੰਦੀ ਸੀ ਉਹਦੇ ਥੱਲੇ ਰਹਿ ਕੇ ਕੰਮ ਕਰਦਾ ਸੀ।
ਕਹਿ ਲਈਏ ਪੋਲਿਟਿਕਸ 'ਚ ਕਦੋਂ ਤੋਂ ਆਏ?
ਜੋ ਵੀ ਕੋਈ ਪਿੰਡ ਦੇ ਐਕਟੀਵਿਟੀ ਹੁੰਦੀ ਸੀ ਮੈਨੂੰ ਸੁਨੇਹਾ ਲਾ ਦਿੰਦੇ ਸੀ। ਵੈਸੇ ਕਿ ਮੈਨੂੰ ਤਾਂ ਬਸ ਇਹ ਹੁੰਦਾ ਸੀ ਵੀ ਕਾਕਾ ਕਾਰ ਲੈ ਕੇ ਇੱਧਰ ਨੂੰ ਚੱਲ ਵੜ, ਨਾਲ ਬਹਿ ਸੀ ਬਸ ਬਸ ਅਕਾਲੀ ਦੇ ਕੰਮ।
ਜ਼ਾਹਿਰ ਤੌਰ ਤੇ ਦੋ ਹੀ ਪਾਰਟੀਆਂ ਸੀ।
ਅਕਾਲੀ ਦਲ ਦੇ ਵਿੱਚ ਰਿਹਾ। ਉਸ ਤੋਂ ਬਾਅਦ 17 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਉਹਦੇ ਤੇ ਮੇਰੇ ਭਰਾ ਤੇ ਮੇਰੇ ਪਾਪਾ ਤੇ ਮੇਰੇ ਆਂਢੀ ਗੁਆਂਢੀਆਂ ਤੇ ਵੀ ਮਾਲ ਪਰਚੇ ਪਾਏ ਗਏ ਆ।
ਪਰ ਉਹ ਚਲੋ ਵਧੀਆ ਉਦੋਂ ਅਕਾਲੀ ਦਲ ਦੇ ਵਿੱਚ।
ਤੁਸੀਂ ਮਤਲਬ ਅਕਾਲੀ ਦਲ ਲਈ ਪੁੱਠੇ ਸਿੱਧੇ ਕੰਮ ਵੀ ਕੀਤੇ?
ਨਹੀਂ, ਪੁੱਠੇ ਨਹੀਂ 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 ਜੀ, ਕੋਈ ਅੱਜ ਤੱਕ ਥਾਣੇ ਦੇ ਵਿੱਚ ਰਿਕਾਰਡ ਕਰਾ ਲਓ, ਕਿਸੇ ਤੇ ਝੂਠਾ ਪਰਚਾ ਦਰਜ ਕਰਾਇਆ?
ਲੜਾਈਆਂ ਝਗੜੀਆਂ?
ਕੋਈ ਵੀ ਰਿਕਾਰਡ ਕਰਾ ਲਓ, ਕਿਸੇ ਦਾ ਧੱਕਾ ਕੀਤਾ?
ਕੋਈ ਲੜਾਈਆਂ ਝਗੜੇ?
ਨਾ, ਬਿਲਕੁਲ ਵੀ।
ਅੱਛਾ।
ਹਾਂਜੀ, ਜੇ ਲੜਾਈ ਝਗੜੇ ਹੁੰਦੇ ਮੇਰੇ ਤੇ ਪਰਚੇ ਦਰਜ ਹੁੰਦੇ। ਮੇਰੇ ਤਾਂ 307 ਦੇ ਪਰਚੇ ਹੋਏ ਆ ਤੇ 307 ਦੇ ਪਰਚੇ ਦੇ ਵਿੱਚੋਂ 25 ਦਿਨਾਂ ਦੇ ਵਿੱਚ ਜ਼ਮਾਨਤ ਹੋ ਗਈ।
ਫਿਰ ਉਹ ਕਾਹਦੇ ਸੀਗੇ?
ਬਸ ਇਹੀ ਚੱਕਰ ਆ, ਪੋਲਿਟਿਕਸ।
ਫੇਕ ਸੀ?
ਫੇਕ ਸੀ ਬਾਈ।
ਅੱਛਾ।
ਨਾ ਬਸ ਕੀ ਕਹਿਣਾ ਵੀ ਅੱਗੇ ਨਾ ਕੋਈ ਵਧੇ। ਰੋਕਿਆ ਜਾਂਦਾ।
ਸਿਆਸਤ ਦਾ ਸ਼ਿਕਾਰ ਹੋਏ?
ਹਾਂ, ਬਿਲਕੁਲ ਹੋਏ ਜੀ।
ਅੱਛਾ।
ਬਹੁਤ ਨੁਕਸਾਨ ਹੋਇਆ। ਪਰ ਪ੍ਰਮਾਤਮਾ ਨੇ ਉਹ ਨੁਕਸਾਨ ਦੇ ਵਿੱਚ ਵੀ ਮੇਰਾ ਵਾਧਾ ਹੋਇਆ।
ਹੁਣ ਗੱਲ ਆ ਜਾਂਦੀ ਹੈ ਕਿ ਜਿਹੜਾ ਇਸ ਤਰ੍ਹਾਂ ਦੀ ਹਰਕਤ ਕਰਨੀ, ਕਿਉਂਕਿ ਅਸੀਂ ਇਹੋ ਜਿਹੀ ਹਰਕਤ ਨੂੰ Real Fact News ਕਦੇ ਵੀ ਅਸੀਂ ਇਹੋ ਜਿਹੀ ਹਰਕਤ ਨੂੰ ਸਹੀ ਨਹੀਂ ਮੰਨਾਂਗੇ ਅਸੀਂ, ਕਿਉਂਕਿ ਕਿਸੇ ਦੀ ਪ੍ਰਾਈਵੇਟ ਲਾਈਫ, ਉਹਨਾਂ ਦੀ ਪਤਨੀ ਦੇ ਨਾਲ ਜਿਹੜੀ ਫੋਟੋ ਹੈ ਉਸ ਨੂੰ ਅਯਾਸ਼ੀ ਦੇ ਨਾਮ ਤੇ ਵਾਇਰਲ ਕੀਤਾ ਗਿਆ।
ਹਾਂਜੀ।
ਪਤਾ ਨਹੀਂ ਕਿਹਨੇ ਕੀਤਾ ਹੈ, ਕਿਉਂ ਕੀਤਾ ਹੈ, ਉਹ ਇਹ ਦੱਸਣਗੇ। ਦੂਸਰੀ ਗੱਲ ਇਹ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਦੂਸਰੀ ਫੋਟੋ ਵਾਇਰਲ ਕੀਤੀ ਗਈ ਹੈ ਉਹ ਐਡਿਟ ਕਰਕੇ ਜਿਹੜਾ ਮੇਰਾ ਫੇਸ ਲਗਾ ਕੇ ਵਾਇਰਲ ਕੀਤੀ ਗਈ ਹੈ। ਹੁਣ ਮੈਂ ਇਹ ਜਾਣਨਾ ਚਾਹੁੰਦਾ ਬਈ ਜੱਸੇ ਕਿ ਕੀ ਸਿਆਸਤ ਦਾ ਪੱਧਰ ਹੀ ਇੰਨਾ ਗਿਰ ਗਿਆ ਜਾਂ ਉਹਨਾਂ ਨੂੰ ਤੁਹਾਡੇ ਨਾਲ ਕੋਈ ਨਿੱਜੀ ਹੋਰ ਰੰਜਿਸ਼ ਹੈ?
ਮੈਂ ਤਾਂ ਇਹਨੂੰ ਸਮਝ ਲਓ ਜੀ, ਮੈਂ ਤਾਂ ਸਿਆਸਤ ਦਾ ਸਮਝੂੰਗਾ ਕਿਉਂਕਿ ਮੇਰੀ ਤਾਂ ਹੋਰ ਕੋਈ ਦੁਸ਼ਮਣੀ ਨਹੀਂ, ਨਾ ਕੋਈ ਮੇਰੀ ਉਹਨਾਂ ਨਾਲ ਕੋਈ ਬੋਲਚਾਲ ਆ। ਸਮਾਂ ਦੀ ਜਿਹੜੇ ਵਿੱਚ ਸੱਜਣ ਆ, ਮੇਰੇ ਰਿਸ਼ਤੇਦਾਰ ਵੀ ਆ, ਸਾਰੇ ਵਧੀਆ ਇਕੱਠੇ ਰਹਿੰਦੇ ਸੀ ਪਾਰਟੀ ਦੇ ਵਿੱਚ। ਪਰ ਜਿਸ ਦਿਨ ਦਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਉਹ 2.5 ਸਾਲ ਸਰਕਾਰ ਨੂੰ ਹੋਏ ਚੱਲਦੀ ਨੂੰ। ਸਾਡੇ ਪਿੰਡ ਦੇ ਵਿੱਚ ਇੱਕ ਝੂਠਾ ਪਰਚਾ ਦਿਖਾ ਦਿਓ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇਹ ਪਰਚਿਆਂ ਨੇ ਨਾ ਮੇਰੀ ਲਾਈਫ ਖਰਾਬ ਕੀਤੀ ਹੈ, ਮੇਰੇ ਬ੍ਰਦਰ ਦੀ ਲਾਈਫ ਖਰਾਬ ਕੀਤੀ ਹੈ। ਮੇਰੇ ਬ੍ਰਦਰ 5 ਸਾਲ ਇੱਥੇ ਬੈਠਾ ਰਿਹਾ, ਉਹਦੀ ਵਾਈਫ ਕੈਨੇਡਾ ਸੀ।
ਹੁਣ ਜਿਹੜਾ ਇਹ ਤੁਸੀਂ ਐਪਲੀਕੇਸ਼ਨ ਦਿੱਤੀ, ਉਸ ਤੋਂ ਬਾਅਦ ਜਿਹੜਾ ਸਾਹਮਣੇ ਆਇਆ ਹੈ, ਰਾਮਪੁਰਾ ਫੂਲ ਤੋਂ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਨੇ ਤੁਹਾਡੀਆਂ ਜਿਹੜੀਆਂ ਫੋਟੋ ਵਾਇਰਲ ਕੀਤੀਆਂ?
ਦੇਖੋ ਜੀ, ਮੇਰੇ ਕੋਲੇ ਮੇਰੇ ਦੋਸਤ ਨੇ ਇੱਕ ਮੈਸੇਜ ਭੇਜਿਆ ਵੀ ਜੱਸਾ, ਇਹ ਫੋਟੋਆਂ ਤੇਰੀਆਂ ਆ ਆਈਆਂ ਹੋਈਆਂ ਮੇਰੇ ਕੋਲੇ। ਮੈਂ ਦੇਖਿਆ ਤਾਂ ਹੁਣ ਜਿਹੜਾ ਅਕਸਰ ਨੰਬਰ ਮੇਰੇ ਕੋਲ ਸ਼ੋਅ ਹੋਊਗਾ, ਮੈਂ ਤਾਂ ਕੰਪਲੇਂਟ ਉਸ ਦੀ ਕਰੂੰ। ਅੱਗੇ ਹੁਣ ਪੁਲਿਸ ਦਾ ਕੰਮ ਆ ਵੀ ਕਿੱਥੋਂ ਕਿੱਥੋਂ ਆਈਆਂ, ਕਿਹਨੇ ਸ਼ੁਰੂਆਤ ਕੀਤੀ, ਉਹ ਪੁਲਿਸ ਜਾਊਗੀ ਆਪੇ ਪਹੁੰਚੂ ਉੱਥੇ।
ਇੱਕ ਪੱਤਰਕਾਰ ਦਾ ਕੰਮ, ਉਹਦੇ ਲਈ ਸਾਰੀਆਂ ਧਿਰਾਂ ਇੱਕੋ ਜਿਹੀਆਂ ਹੁੰਦੀਆਂ। ਫਿਰ ਇੱਕ ਪੱਤਰਕਾਰ ਦੀ ਕੀ ਦੁਸ਼ਮਣੀ ਹੋ ਸਕਦੀ ਹੈ ਕਿ ਉਹਨਾਂ ਨੇ ਤੁਹਾਨੂੰ ਧਮਕੀ ਦਿੱਤੀ?
ਦੇਖੋ ਜੀ, ਮੈਂ ਕੰਪਲੇਂਟ ਕੀਤੀ ਆ, ਉਹ ਜਿਹੜੀ ਕਾਰਵਾਈ ਆ ਪੁਲਿਸ ਨੇ ਕਰਨੀ ਆ, ਉਹਦੇ ਵਿੱਚ ਮੇਰਾ ਕੋਈ ਉਹ ਨਹੀਂਗਾ। ਸਾਹਮਣੇ ਬੈਠੇ ਸੀ ਕੱਲ, ਯਾਨੀ ਕਿ ਜਿਹੜੀ ਧਮਕੀ ਆ ਵੀ ਚੁੱਪ ਕਰਾਉਣ ਲਈ ਵੀ ਲੋਕਾਂ ਦੀ ਆਪਾਂ, ਮੈਂ ਚਾਹੁੰਦਾ ਮੈਂ ਲੋਕਾਂ ਦੀ ਆਵਾਜ਼ ਬਣਨਾ। ਮੇਰੇ ਮਨ ਦੇ ਵਿੱਚ ਜਜ਼ਬਾ ਵੀ ਮੈਂ ਲੋਕਾਂ ਦੇ ਨਾਲ ਹਲਕੇ ਦੇ ਵਿੱਚ ਆਪਦੇ ਬੌਸ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਨਾਲ ਜੋ ਵੀ ਮੈਂ ਸਹਿਯੋਗ ਦੇਵਾਂ ਤੇ ਲੋਕਾਂ ਦੇ ਵਿੱਚ ਵਧੀਆ ਵਿਚਰਾਂ। ਉਹ ਸਿਰਫ ਇਹੀ ਆ ਕਿ ਇਹਨੂੰ ਨੱਪਿਆ ਜਾਵੇ, ਇਹਨੂੰ ਪਿੱਛੇ ਹਟਾਇਆ ਜਾਵੇ ਵੀ ਇਹ ਨਾ ਇੱਥੇ ਪਹੁੰਚੇ, ਰਾਮਪੁਰੇ ਪਹੁੰਚੇ, ਨਾ ਲੋਕਾਂ ਨਾਲ ਮਿਲੇ ਵਰਤੇ ਤੇ ਡਰ ਕੇ ਘਰੇ ਬੈਠੇ। ਇਹ ਧਮਕੀ ਆ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਉਹ ਪੱਤਰਕਾਰ ਸਿਆਸੀ ਜਿਹੜਾ ਲੋਕਾਂ ਦਾ
ਹਾਂ, ਜਾਣੀ ਕਿ ਅਸੀਂ ਤਾਂ ਕੁਝ ਮਰਜ਼ੀ ਕਰੀ ਜਾਈਏ, ਅਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਕਹਿੰਦੇ ਫੋਟੋਆਂ ਵੀ ਪਾਈ ਜਾਈਏ, ਚਾਹੇ ਘਰ ਵਾਲੀ ਨੇ ਪਾ ਦਈਏ, ਪਰ ਜੇ ਇਹ ਕੁਝ ਕਰਨਗੇ ਤਾਂ ਅਸੀਂ ਧਮਕੀਆਂ ਦੇ ਕੇ ਚੁੱਪ ਕਰਾਵਾਂਗੇ।
ਚੁੱਪ।
ਆਹੀ ਗੱਲ ਹੋ ਸਕਦੀ ਹੈ, ਹੋਰ ਤਾਂ ਕੀ ਹੋ ਸਕਦਾ।
ਹੋਰ ਵੀ ਕੋਈ ਧਮਕੀਆਂ ਆਈਆਂ ਨੇ?
ਧਮਕੀਆਂ ਹਾਂਜੀ, ਗੱਡੀ ਆਈ ਇੱਕ ਦਿਨ, ਮੈਂ ਖੇਤ ਗਿਆ ਸੀ ਆਪਦੇ ਗੇੜਾ ਮਾਰਨ ਸਵੇਰੇ, ਚਾਰ ਜਣੇ, ਤਿੰਨ ਜਣੇ ਦਾ ਫੇਸ ਕਵਰ, ਇੱਕ ਦਾ ਮੂੰਹ ਖੁੱਲਾ ਸੀ, ਮੈਂ ਦੇਖਿਆ, ਮੇਰੇ ਆ ਕੇ ਗੁਲਾਮ 'ਚ ਹੱਥ ਪਾ ਲਿਆ ਰੋਕ ਕੇ। ਮੈਂ ਨੋਹਾਂ ਗੁਲਾਮ 'ਚ ਹੱਥ ਪਾ ਕੇ ਤੇ ਕਹਿ ਇਹ 3 ਦਿਨ ਦੀ ਹੈ ਗੱਲ, 3 ਦਿਨ ਪਹਿਲਾਂ ਦੀ ਹੈ, ਮੈਂ ਕੰਪਲੀਟ ਕੀਤੀ ਹੋਈ ਹੈ, ਉਹਦੇ ਤੇ ਵੀ ਕਾਰਵਾਈ ਐਸਐਸਪੀ ਸਾਹਿਬ ਨੂੰ ਵੀ ਮੈਂ ਸੈਂਡ ਕੀਤੀ।
ਅੱਛਾ, ਇਹ ਕਦੋਂ ਦੀ ਗੱਲ ਹੈ? ਅਣਪਛਾਤੇ ਬੰਦੇ ਜਾਂ ਤੁਸੀਂ ਪਛਾਣਦੇ ਹੋ ਬੰਦਿਆਂ ਨੂੰ?
ਇੱਕ ਬੰਦੇ ਨੂੰ ਮੈਂ ਪਹਿਚਾਣਦਾ ਜੀ।
ਕੌਣ ਹੈ?
ਹਾਂਜੀ, ਉਹ ਮੈਂ ਕੋਈ ਨਹੀਂ, ਆਪੇ ਪੁਲਿਸ ਦਾ ਕੰਮ ਆ ਜੀ, ਤੁਹਾਡੇ ਸਾਹਮਣੇ ਆਈ ਜਾਣੀ ਆ, ਆਈ ਜਾਣੀ ਆ।
ਅੱਛਾ, ਠੀਕ ਹੈ।
ਤੇ ਉਹ ਜਦੋਂ ਰੁਕਿਆ ਤੇ ਕੱਢ ਕੇ 12 ਬੋਰ ਦੀ ਰਾਈਫਲ ਮੇਰੇ ਇੱਥੇ ਲਾ ਦਿੱਤੀ।
ਅੱਛਾ, ਕੀ ਕਿਹਾ ਤੁਹਾਨੂੰ?
ਹਾਂ, ਦੱਸ, ਕਹਿੰਦੇ ਤੈਨੂੰ ਬਣਾਈਏ ਸਮਾਜ ਸੇਵੀ।
ਅੱਛਾ, ਡਰ ਨਹੀਂ ਲੱਗਦਾ ਤੁਹਾਨੂੰ?
ਹਾਂ, ਸਾਡਾ ਬਾਈ ਡਰਨਾ
ਮਤਲਬ ਇਹ ਸਾਰਾ ਕੁਝ ਹੋਣ ਤੋਂ ਬਾਅਦ ਵੀ ਤੁਸੀਂ ਹੁਣ ਇੰਟਰਵਿਊ ਕਰ ਰਹੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ
ਹੈ। ਬਾਈ ਡਰਨਾ ਕਾਹਦੇ ਲਈ ਹੈ? ਜਿਵੇਂ ਸਾਹ ਰੱਬ ਨੇ ਇੱਕ ਵਾਰ ਦਿੱਤਾ, ਠੀਕ ਹੈ, ਤੇ ਰੱਬ ਨੇ ਮੈਂ ਕਹਿੰਦਾ ਵੀ ਮਿੰਟ 'ਚ ਅਟੈਕ ਆ ਸਕਦਾ।
ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਮੈਂ ਲੋਕਾਂ ਦੀ ਆਵਾਜ਼ ਬਣ ਕੇ ਇੱਕ ਦਿਨ ਉਹ ਕਰਨਾ ਵੀ ਯਾਰ ਪਿੰਡ ਲਈ ਕੁਝ ਕਰਿਆ।
ਹੂੰ ਹੂੰ
ਮੇਰੇ ਮਨ ਦੇ ਵਿੱਚ ਮੈਂ ਕਈ ਬੰਦੇ ਨੂੰ ਫੋਲੋ ਕਰਦਾ ਜਿਨ੍ਹਾਂ ਨੇ ਆਪਦੇ ਪਿੰਡ ਲਈ ਬਹੁਤ ਕੁਝ ਕੀਤਾ, ਇੰਨਾ ਸੋਹਣੇ ਸੋਹਣੇ ਪਿੰਡ ਬਣਾ ਲਏ ਸਰਕਾਰਾਂ ਤੋਂ ਗ੍ਰਾਂਟਾਂ ਲੈ ਲੈ ਕੇ।
ਹੂੰ
ਇਹ ਸਾਡੇ ਪਿੰਡ 'ਚ ਇਕੱਲਾ ਪਤਾ ਨਹੀਂ ਕੀ ਗੱਲ, ਲੜਾਈ ਝਗੜੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈ।
ਹੂੰ
ਹੁਣ ਮੇਰੇ ਨਾਲ ਵਧੀਆ ਯੂਥ ਜੁੜ ਰਿਹਾ ਹੈਗਾ, ਯੂਥ ਮੈਨੂੰ ਜੋ ਵੀ ਮੰਗ ਕਰਦਾ ਮੈਂ ਇਹ ਕਹਿ ਕਰਦਾ, ਚੱਕ ਦੋ ਫੱਟੇ ਯਾਰ, ਤੁਸੀਂ ਪੈਸੇ ਦੀ ਪਰਵਾਹ ਨਾ ਕਰੋ, ਮੈਂ ਦੇਊਂਗਾ ਉਹਦੇ ਕੋਲੋਂ, ਮੈਨੂੰ ਚਾਹੇ ਸਰਕਾਰ ਦੇਵੇ ਚਾਹੇ ਨਾ ਦੇਵੇ, ਤੁਸੀਂ ਪਹਿਲਾਂ ਮੰਗ ਰੱਖੋ ਤੇ ਕੰਮ ਕਰੋ।
ਹੂੰ ਹੂੰ ਹੂੰ
ਜਵਾਕ ਖੁਸ਼ ਆ। ਹੁਣ ਪੈਂਕੇ ਜਰਗ ਦੀ ਮੰਗ ਹੋ ਰਹੀ ਹੈ, ਲੈ ਦੱਸੋ, ਉਹਦੇ ਵਿੱਚ ਵੀ ਡਿੱਕਾ ਲਾ ਰਹੇ ਆ ਵੀ ਉਹਦਾ ਕੀ ਫਾਇਦਾ।
ਹੂੰ
ਮੈਂ ਕਹਿੰਦਾ ਉਹ ਮੋਟੀਵੇਟ ਕਰਦਾ ਬੱਚਿਆਂ ਨੂੰ, ਬਹੁਤ ਵਧੀਆ, ਬਹੁਤ ਵਧੀਆ ਕਰਦਾ।
ਉਹ ਤਾਂ ਇੱਕ ਹਾਂ ਆਈਡਲ ਆ। ਹੂੰ
ਮੇਰੇ ਮਨ ਦੀ ਇੱਛਾ ਵੀ ਸਾਡੇ ਪਿੰਡ ਦੇ ਵਿੱਚ ਉਹਦੀ ਐਂਟਰੀ ਹੋਵੇ ਤੇ ਯੂਥ ਨੂੰ ਵਧੀਆ ਉਹ ਮਿਲਣਾ ਚਾਹੀਦਾ, ਮੈਂ ਉਹਨੂੰ ਸੇਧ ਮਿਲੇ ਬਸ।
ਹੂੰ ਸੇਧ ਮਿਲੇ।
ਤੇ ਇਹ ਜੀ ਚੰਗਾ ਕੰਮ ਤਾਂ ਕਰਨ ਦਿੰਦੇ ਨਹੀਂ ਪਿੰਡ ਵਿੱਚ, ਬਹੁਤ ਡਿੱਕੇ ਲੱਗਦੇ ਆ, ਬਹੁਤ ਉਹ ਕਰਦੇ ਆ, ਬੰਦੇ ਬੁੰਦੇ ਵੀ ਮਗਰ ਲਾਉਂਦੇ ਆ, ਪਰ ਬਾਈ ਪਰਵਾਹ ਨਹੀਂ ਕਰੀ ਕਿਉਂਕਿ ਪਰਮਾਤਮਾ।
ਹੂੰ ਜੋ ਕੁਝ ਪੰਜਾਬ 'ਚ ਹੋ ਰਿਹਾ ਹੈ, ਆਮ ਆਦਮੀ ਪਾਰਟੀ ਸਰਕਾਰ ਅੱਜ ਜਿਹੜਾ ਕਾਨੂੰਨ ਵਿਵਸਥਾ ਹੈਗੀ ਹੈ ਪੰਜਾਬ ਦੀ, ਲਾਅ ਐਂਡ ਆਰਡਰ, ਕਾਫੀ ਘਟਨਾਵਾਂ ਇਹੋ ਜਿਹੀਆਂ ਹੋਈਆਂ ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਤੇ ਵੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ?
ਹਾਂਜੀ
ਕਿਉਂਕਿ ਅੱਜ ਪਹਿਲਾਂ ਇੱਕ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਹੋ ਜਾਂਦਾ ਹੈ ਖੰਨਾ ਲਾਗੇ, ਔਰ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਹੋ ਤੇ ਤੁਸੀਂ ਕਿਹਾ ਕਿ ਤੁਹਾਨੂੰ ਧਮਕੀਆਂ ਮਿਲ ਰਹੀਆਂ ਤੇ ਇਸ ਤਰ੍ਹਾਂ ਜਿਹੜਾ
ਹਾਂਜੀ, ਤੁਸੀਂ ਜਿਹੜੀਆਂ ਧਮਕੀਆਂ ਮਿਲ ਰਹੀਆਂ ਨਾ, ਉਹ ਬਾਈ ਜੀ ਉਹ ਪਿੰਡ ਵਾਲੇ ਦੇ ਰਹੇ ਆ, ਉਹ ਚ ਕੋਈ ਗੈਂਗਸਟਰ ਨਹੀਂ ਗਾ, ਕੋਈ ਨਹੀਂ ਇਹੋ ਜਿਹੀ ਗੱਲ।
ਹੂੰ
ਤੁਸੀਂ ਪਹਿਲਾਂ ਸਰਕਾਰਾਂ 'ਚ ਗੈਂਗਸਟਰ ਦੇਖ ਲਓ, ਥਾਂ ਥਾਂ ਤੇ ਗੈਂਗਸਟਰ ਸੀਗੇ, ਕਿੰਨੇ ਕੁ ਹੁਣ ਇਸ ਟਾਈਮ, ਠੀਕ ਹੈ।
ਹੂੰ
ਪਰ ਇਹ ਜਿਹੜਾ ਇਹਨਾਂ ਦਾ ਦੋਨਾਂ ਸਰਕਾਰਾਂ ਦਾ ਕਿੰਨਾ ਟਾਈਮ ਦਾ ਬਚੂ, ਹੁਣ ਜੇ 2.5 ਸਾਲਾਂ ਦੇ ਵਿੱਚ ਭਗਵੰਤ ਸਿੰਘ ਮਾਨ ਇਹ ਜਿਹਾ ਕੁਝ ਇੱਕਦਮ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਮੁਲਾਜ਼ਮ ਆ ਉਹ ਵੀ ਉਹਨਾਂ ਦੇ ਹਜੇ ਰੱਖੇ ਹੋਏ ਆ ਸਰਕਾਰਾਂ ਨੇ ਪਹਿਲਾਂ
ਘਰ ਪਰਿਵਾਰ ਇਹ ਨਹੀਂ ਕਹਿੰਦੇ ਕਿ ਤੂੰ ਇਹ ਲੋਕ ਸੇਵਾ ਨਾ ਕਰ, ਕਿਉਂਕਿ ਆਮ ਤੌਰ ਤੇ ਪਰਿਵਾਰ ਨੂੰ ਤਾਂ ਸਿਰਫ ਤੁਹਾਡੀ ਸੇਫਟੀ ਤੱਕ ਕੰਸਰਨ ਹੁੰਦਾ ਹੈ?
ਨਹੀਂ, ਦੇਖੋ ਜੀ, ਮੇਰਾ ਬ੍ਰਦਰ ਦਾ ਮੇਰੇ ਨਾਲ ਬਹੁਤ ਸਾਥ ਆ। ਕਈ ਵਾਰ ਮੈਂ ਭਾਵੁਕ ਹੋ ਜਾਂਦਾ ਉਹਦੀ ਗੱਲ ਕਰਦਾ।
ਪਰ ਮਾਂ-ਬਾਪ ਦਾ ਤਾਂ ਹੁੰਦਾ ਕਿ ਸਾਡਾ ਬੱਚਾ ਇਹ ਗੱਲ ਨਾ ਹੋ ਜੇ।
ਦੇਖੋ ਜੀ, ਮੇਰੀ ਵਾਈਫ ਦਾ ਵੀ ਬਹੁਤ ਮੇਰੇ ਨਾਲ ਸਾਥ ਆ। ਤੇ ਹੁਣ ਮੈਂ ਕਦੇ ਬਾਹਰ ਨਾ, ਮੇਰੇ ਬੱਚੇ, ਹੁਣ ਮੇਰੀ ਬੇਟੀ ਆ, ਪਲੱਸ 2 ਪੜ੍ਹਦੀ ਆ, ਸਕਾਲਰਸ਼ਿਪ ਤੇ ਪੜ੍ਹਦੀ ਆ, ਸੋਚ ਆ ਯੂਪੀਐਸਸੀ ਦੀ ਤਿਆਰੀ ਹੁਣ ਤੋਂ ਕਰ ਰਹੇ ਆ।
ਤੁਸੀਂ ਇਹ ਜਿਹੜੀ ਧਮਕੀ ਵਾਲੀ ਘਟਨਾ ਹੈ, ਇਹਦੇ ਸੰਬੰਧੀ ਪੁਲਿਸ ਨੂੰ ਜਾਣੂ ਕਰੋ?
ਦਿੱਤੀ ਆ ਬਿਲਕੁਲ।
ਅੱਛਾ।
ਹਾਂਜੀ।
ਕੋਈ ਕਾਰਵਾਈ ਹੋਈ ਹੈ?
ਹਜੇ ਕਾਰਵਾਈ ਨਹੀਂ ਹੋਈ।
ਅੱਛਾ।
ਹਾਂਜੀ, ਤਫਤੀਸ਼ ਜਾਰੀ ਆ ਤੇ ਹੋ ਰਹੀ ਹੈ, ਕਾਰਵਾਈ ਹੋਊਗੀ ਬਈ।
ਹੁਣ ਅੱਜ ਤੁਸੀਂ ਜਨਤਾ ਦੇ ਮੁਖਾਤਿਬ ਹੋ, ਸਾਹਮਣੇ ਤੁਸੀਂ ਮੀਡੀਆ ਜ਼ਰੀਏ ਕੀ ਅਪੀਲ ਕਰਨੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਤਾਂ ਮੈਂ ਲੋਕਾਂ ਨੂੰ ਇਹੀ ਗੱਲ ਕਰੂੰਗਾ ਵੀ ਜੋ ਵੀ ਕੋਈ ਵਧੀਆ ਸੋਚ ਲੈ ਕੇ ਚੱਲਦਾ ਉਹਦਾ ਸਾਥ ਦਿਓ। ਜਿਹੜੇ ਵੀ ਕੋਈ ਇਹੋ ਜਿਹੇ ਗਲਤ ਅਨਸਰ ਆ, ਉਹਨਾਂ ਨੂੰ ਤੁਸੀਂ ਜਵਾਬ, ਲੋਕ ਜਵਾਬ ਦੇ ਸਕਦੇ ਆ। ਮੈਂ ਜੇ ਮੈਂ ਇਕੱਲਾ ਕਹਿ ਦੂੰ, ਮੈਂ ਨਹੀਂ ਇਕੱਲਾ ਜਵਾਬ ਦੇ ਸਕਦਾ, ਇਹ ਲੋਕ ਜਵਾਬ ਦੇਣਗੇ। ਮੂਹਰੇ ਇਲੈਕਸ਼ਨਾਂ ਆਉਣੀਆਂ, ਇਲੈਕਸ਼ਨਾਂ 'ਚ ਲੋਕਾਂ ਨੇ ਜਵਾਬ ਦੇਣਾ। ਅੱਗੇ ਪਹਿਲਾਂ ਸਰਕਾਰਾਂ ਨੂੰ ਲੋਕਾਂ ਨੇ ਜਵਾਬ ਦਿੱਤਾ। ਠੀਕ ਹੈ, ਲੋਕ ਸਭ ਤੋਂ ਵੱਡੀ ਤਾਕਤ ਲੋਕ ਆ। ਲੋਕਾਂ ਦੇ ਲਈ ਖੜਾਂਗੇ ਤੇ ਲੋਕਾਂ ਲਈ ਲੜਾਂਗੇ, ਕੋਈ ਪਰਵਾਹ ਨਹੀਂ ਬਈ ਜਿਹੜਾ ਕੁਝ ਹੋਣਾ। ਬੱਚੇ ਵੀ ਸਾਥ ਦਿੰਦੇ ਆ ਮੇਰੇ ਤਾਂ।
ਤੁਹਾਨੂੰ ਨੀ ਲੱਗਦਾ ਸਾਫ਼ ਸੁਥਰੀ ਸਿਆਸਤ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ
ਕਿ ਇਸ ਤਰ੍ਹਾਂ ਦੀ ਸਿਆਸਤ, ਆਪਣੇ ਵਿਰੋਧੀ ਦੇ ਇਸ ਤਰ੍ਹਾਂ ਪਰਿਵਾਰਕ ਫੋਟੋ ਉਹਨਾਂ ਨੂੰ ਐਡਿਟ ਕਰਕੇ, ਇਹ ਕਿੱਧਰ ਦੀ ਸਿਆਸਤ ਹੈ?
ਦੇਖੋ, ਸਿਆਸਤ ਮੈਂ ਤਾਂ ਇਹਨੂੰ ਬਹੁਤ ਗਿਰੀ ਹੋਈ, ਮੈਂ ਤਾਂ ਕਹੂੰਗਾ ਵੀ ਹਲਕੇ ਦੇ ਵਿੱਚ ਵੀ ਹੁਣ ਜਿਹੜੀ ਸਿਆਸਤ ਆਪਾਂ ਫੋਟੋਆਂ ਤੇ ਕਰਾਂਗੇ, ਵਿਕਾਸ ਦੇ ਮੁੱਦਿਆਂ ਤੇ ਕਰੋ। ਮੈਂ ਕਹਿੰਦਾ ਧਰਨੇ ਲਾਉਣ, ਵਿਰੋਧੀ ਧਰਨੇ ਲਾਉਂਦੇ ਹੁੰਦੇ ਆ, ਲਾਓ ਧਰਨੇ ਵੀ ਆਹ ਕੰਮ ਨਹੀਂ ਹੋਇਆ, ਅਸੀਂ ਉਹਦਾ ਜਵਾਬ ਦੇਵਾਂਗੇ, ਜਾਂ ਤਾਂ ਅਸੀਂ ਕੰਮ ਕਰਾਂਗੇ ਜਾਂ ਤੁਹਾਡੇ ਹੱਥ ਬੰਨਾਂਗੇ ਵੀ ਨਹੀਂ ਕਰਾ ਸਕਦੇ।
ਪੋਜ਼ਿਟਿਵ ਵਿਰੋਧ।
ਹਾਂ, ਹੁਣ ਤੁਸੀਂ ਦੇਖ ਲਓ, ਇਹ ਸਾਡੇ ਐਮਸੀਆਂ ਦਾ ਮਸਲਾ ਲਾ ਲਓ, ਈਓ ਨਾਲ ਮੀਟਿੰਗ ਸੱਦੀ, ਉਹਦੇ ਵਿੱਚ ਅਸੀਂ ਜਾ ਨਹੀਂ ਸਕਦੇ। ਅਸੀਂ ਈਓ ਸਾਹਿਬ ਨੂੰ ਇਹੀ ਕਿਹਾ ਵੀ ਤੁਸੀਂ ਇਹਨਾਂ ਦੀ ਸੁਣਵਾਈ ਜੋ ਕਹਿੰਦੇ ਆ ਕਰਨ। ਉਹਨਾਂ ਦੇ ਵਿੱਚ ਇਹਨਾਂ ਨੇ ਮੰਗ ਰੱਖੀ ਵੀ ਜਿਹੜੇ 40 ਕੰਮ ਆ, 40 ਕੰਮ ਤਾਂ ਸਾਡੇ ਐਮਸੀਆਂ ਦੇ ਹੋਣ, 60 ਕੰਮ ਇਹਨਾਂ ਦੇ ਹੋਣ ਆਪ ਸਰਕਾਰ ਦੇ। ਅਸੀਂ ਉਹਦੇ ਵਿੱਚ ਇਹੀ ਜਵਾਬ ਦਿੱਤਾ ਉਹਨਾਂ ਨੂੰ ਵੀ ਤੁਸੀਂ ਮਤੇ ਪਾਓ, ਮਤੇ ਪਾ ਕੇ ਪਿੰਡ ਲਈ ਸਹੀ ਕੰਮ ਦੱਸੋ, ਮਤੇ ਪਾ ਕੇ ਤੁਸੀਂ ਦਿਓ ਤੇ ਕੰਮ ਹੋਣਗੇ, 100 ਦਾ 100 ਹੀ ਤੁਹਾਡੇ ਹੋਣਗੇ। ਪਰ ਗੱਲ ਕਿੱਥੇ ਅੜ ਗਈ ਫੇਰ? ਚੌਧਰ ਦੀ ਕੁਰਸੀ ਦੀ ਪ੍ਰਧਾਨਗੀ।
ਜੀ।
ਹੁਣ ਪਿੰਡ ਦੀ ਬਹੁਤ ਮਤੇ ਆ, ਮਤੇ ਪੈਣ ਵਾਲੇ ਆ, ਹੁਣ ਚਾਹੀਦਾ ਸਾਥ ਤਾਂ ਐਮਸੀਆਂ ਦਾ, ਪਰ ਮੈਂ ਤਾਂ ਹੁਣ ਵੀ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵੀ ਪਿੰਡ ਲਈ ਕੋਈ ਚੰਗਾ ਕਰ ਲਓ, ਤੁਸੀਂ ਮਤੇ ਪਾ ਕੇ ਦਿਓ, ਮੰਗਾਂ ਦਿਓ, ਅਸੀਂ ਐਮਐਲਏ ਦੇ ਜਾ ਕੇ ਬਾਤ ਧਰੀਏ ਵੀ ਆਹ ਸਾਡੇ ਪਿੰਡ ਲਈ ਕੁਛ ਕਰ।
ਜੀ। ਸੋ ਦਰਸ਼ਕੋ, ਤੁਸੀਂ ਗੱਲਬਾਤ ਸਾਰੀ ਸੁਣੀ ਹੈ। ਜਸਕਰਨ ਸਿੰਘ ਉਰਫ ਜੱਸਾ ਸੰਧੂ ਭਾਈ ਰੂਪਾ, ਜਿਹੜੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਨੇ ਔਰ ਪਿਛਲੇ ਕਈ ਦਿਨਾਂ ਤੋਂ ਲੈ ਕੇ ਜਿਹੜਾ ਇਹ ਵਿਵਾਦ, ਇਹਨਾਂ ਦੀਆਂ ਕੁਝ ਨਿੱਜੀ ਤਸਵੀਰਾਂ ਔਰ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ ਔਰ ਜਿਸ ਨੂੰ ਲੈ ਕੇ ਇਹਨਾਂ ਵੱਲੋਂ ਐਪਲੀਕੇਸ਼ਨ ਵੀ ਦਿੱਤੀ ਗਈ ਹੈ ਸਾਈਬਰ ਸੈੱਲ ਨੂੰ। ਔਰ ਧਮਕੀਆਂ ਦੀ ਜੇ ਗੱਲ, ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਧਮਕਾਉਣ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ। ਸੋ ਅਜਿਹੀਆਂ ਘਟਨਾਵਾਂ ਵੀ ਭਾਈ ਰੂਪਾ ਦੇ ਵਿੱਚ ਹੋਈਆਂ। ਔਰ ਜੇ ਸਿਆਸਤ ਦੀ ਗੱਲ ਕਰੀਏ ਤਾਂ ਸਾਫ਼ ਸੁਥਰੀ ਸਿਆਸਤ ਹੋਣੀ ਚਾਹੀਦੀ ਹੈ। ਇਲੈਕਸ਼ਨ ਆ ਰਹੀਆਂ ਅੱਗੇ, ਲੋਕਲ ਬਾਡੀਜ਼ ਦੀ ਇਲੈਕਸ਼ਨ ਹੈ, ਭਾਵੇਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਭਾਵੇਂ ਪੰਚਾਇਤੀ ਚੋਣਾਂ ਹੋਣ। ਜੇਕਰ ਸਿਆਸਤ ਇਸ ਪੱਧਰ ਤੱਕ ਗਿਰੂਗੀ ਤਾਂ ਮੇਰੇ ਖਿਆਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਨਸਾਨ ਸਾਫ਼ ਸੁਥਰੀ ਸਿਆਸਤ ਵੱਲ ਜਾਣ ਬਾਰੇ ਸੋਚੂਗਾ ਵੀ ਨਹੀਂ। ਜੇਕਰ ਕੋਈ ਇੱਕ ਨੌਜਵਾਨ, ਮੈਂ ਇਹ ਨਹੀਂ ਕਹਿ ਸਕਦਾ ਕੌਣ ਗਲਤ ਹੈ, ਕੌਣ ਸਹੀ ਹੈ, ਪਰ ਜੋ ਅੱਜ ਗੱਲਾਂ ਜਸਕਰਨ ਸਿੰਘ ਨੇ ਦੱਸੀਆਂ ਕਿ ਉਹਨਾਂ ਦੀ ਪਰਿਵਾਰਕ ਫੋਟੋਆਂ ਨੂੰ ਜਿਸ ਢੰਗ ਦੇ ਨਾਲ ਵਰਤਿਆ ਗਿਆ, ਤਾਂ Real Fact News ਇਸ ਦੀ ਨਿੰਦਾ ਕਰਦਾ ਹੈ। ਕਿਸ ਮੰਤਵ ਲਈ ਵਰਤਿਆ ਗਿਆ, ਕਿਹਨੇ ਵਰਤਿਆ, ਉਹ ਵੱਖਰੀ ਗੱਲ ਹੈ, ਪਰ ਜੋ ਕੁਝ ਵੀ ਹੋਇਆ ਉਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਫ਼ ਸੁਥਰੀ ਸਿਆਸਤ ਅਸੀਂ ਕਰੀਏ। ਜਸਕਰਨ ਸਿੰਘ ਜੀ, ਤੁਸੀਂ ਆਪਣਾ ਪੱਖ ਰੱਖਿਆ ਹੈ, ਸਾਨੂੰ ਸਮਾਂ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ, ਜਿਹੜਾ ਸਾਡਾ ਲੋਕਾਂ ਸਾਹਮਣੇ ਜੋ ਗਲਤ ਚੱਲ ਰਿਹਾ ਸੀ ਲੋਕਾਂ ਸਾਹਮਣੇ ਪੇਸ਼ ਕੀਤਾ ਜੀ।
ਜੀ। ਸੋ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ Real Fact News ਲਈ ਮੈਨੂੰ ਪ੍ਰਦੀਪ ਢਿੱਲੋਂ ਨੂੰ ਦਿਓ ਇਜਾਜ਼ਤ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਹੈ ਔਰ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ।